ਜਿੰਦਾਬਾ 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 ਜੀ ਕਾ ਖਾਲਸਾ ਵੇਗਰ ਜੀ ਕੀ ਫਤਿਹ ਦਾਸ ਅਮਰਜੀਤ ਸਿੰਘ ਰੱਤਾ ਗੁੱਦਾ ਜ਼ਿਲ੍ਹਾ ਪ੍ਰਧਾਨ ਤਰਨਤਨ ਭਾਰਤੀ ਕਿਸਾਨ ਯੂਨੀਅਨ ਮਝਾਏ ਲੇ। ਇਹ ਵੇਖੋ ਜੀ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਮਤਾ ਪਾਸ ਕਰਕੇ ਸਪੈਸ਼ਲ ਸਦਨ ਬੁਲਾ ਕੇ ਉਹਦੇ ਵਿੱਚ ਮਤਾ ਪਾਇਆ ਗਿਆ ਕਿ ਜਿਸ ਕਾ ਜਿਸ ਕਾ ਖੇਤ ਉਸਕੀ ਰਹਿਤ ਵੀ ਕਿਸਾਨ ਆਪਣੀਆਂ ਪੈਲੀਆਂ ਨੂੰ ਪਧਰਾ ਕਰਕੇ ਤੇ ਕਣਕ ਵੇਚ ਸਕਦੇ ਆ। ਪਰ ਛਾ ਕੋਟ ਦੇ ਏਰੀਆ ਦੇ ਵਿੱਚ ਚੱਕ ਬਾਵਣੀਆਂ ਦੇ ਵਿੱਚ ਜਿਹੜਾ ਸਰਪੰਚ ਆ ਨਾ ਉਹਨੂੰ ਪ੍ਰਸ਼ਾਸਨ ਗਲਤ ਤਰੀਕੇ ਦੇ ਨਾਲ ਬਿਨਾ ਉਹਦੇ ਨਾਲ ਕੋਈ ਗਰਦੌਰੀ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂਗਾ ਉਹ ਕਥਿਤ ਤੌਰ ਤੇ ਮੈਂ ਨਹੀਂ ਕਰ ਰਿਹਾ ਉਹਨੂੰ ਪ੍ਰਸ਼ਾਸਨ ਨੀਗਾ ਰੋਕ ਰਿਹਾ ਜਦੋਂ ਕੋਦੇ ਨਾਂ ਤੇ ਕੋਈ ਗਰਦੌਰੀ ਨਹੀਂ ਉੱਥੇ ਕੋਈ ਕੁਛ ਨਹੀਂਗਾ ਜਿੰਨਾ ਕਿਸਾਨਾਂ ਦੇ ਨਾਂ ਤੇ 40 40 50 50 ਸਾਲ ਤੋਂ ਗਰਦੌਰੀਆਂ ਵਾ ਉਹਨਾਂ ਕਿਸਾਨਾਂ ਦੇਤੇ ਉਹੀ ਸਰਪੰਚ ਕਹੇ ਕਿ ਪ੍ਰਸ਼ਾਸਨ ਨੂੰ ਤੇ ਨਜਾਇਜ਼ ਪਰਚੇ ਕਰਵਾ ਰਿਹਾ ਵਾ ਜੇਕਰ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਕੇ ਉਸ ਸਰਪੰਚ ਦੇ ਉੱਤੇ ਪਰਚਾ ਨਾਦਰਜ ਕੀਤਾ ਤੇ ਕਿਸਾਨਾਂ ਦੇ ਪਰਚੇ ਨਾ ਖਾਰਜ ਕੀਤੇ ਤੇ ਵੱਡੇ ਪੱਧਰ ਦੇ ਉੱਤੇ ਮੋਗਾ ਜਲੰਧਰ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਜਾਵੇਗਾ ਵਹਿਗਰਤੀ ਕ ਖਲਸਾ ਵਹਿਗਰਤੀ ਕ